ਹਾਂਜੀ।
ਠੀਕ ਹੈ ਜੀ, ਅਸੀਂ ਅੱਜ ਜਿਹੜਾ ਮੌੜ ਮੰਡੀ ਤੋਂ ਸੀਵਰੇਜ ਪੈ ਰਿਹਾ ਹੈ ਮੌੜ ਮਾ ਬਠਿੰਡਾ ਮਾਨਸਾ ਰੋਡ, ਉਹਦੇ ਸੰਬੰਧ 'ਚ ਅਸੀਂ ਐਸ ਡੀ ਐਮ ਸਾਹਿਬ ਨੂੰ ਮਿਲੇ ਆਂਗੇ। ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਸਾਡਾ ਪਿੰਡ ਕੱਟਿਆ ਜਾਵੇ, ਕਿਉਂ ਦੋਨੇ ਪਾਸੇ ਪਿੰਡ ਦੇ ਆਬਾਦੀ ਹੈ ਜਿਹੜੀ ਫਿਰਨੀ ਵਿੱਚ ਜੀ, ਨਾਲੇ ਪਾਣੀ ਵਾਲੀਆਂ ਪਾਈਪਾਂ ਪਾਈਆਂ ਹੋਈਆਂ ਹੈਗੀਆਂ, ਅ, ਕੇਬਲਾਂ ਪਈਆਂ ਹੋਈਆਂ ਨੇ। ਇਸ ਕਰਕੇ ਬੇਨਤੀ ਕਰੀਏ ਵੀ ਇਹਨੂੰ ਸਿੱਧਾ ਇਸੇ ਤੱਕਾਂ ਗੱਡੀ ਦੀ ਲਾਈਨ ਲੰਘਾ ਕੇ ਡਰੇਨ ਤੱਕ ਪਾਇਆ ਜਾਵੇ ਬਠਿੰਡਾ ਮਾਨਸਾ ਰੋਡ, ਕੋਈ ਦਿੱਕਤ ਨਹੀਂ ਆਉਂਦੀ। ਸਾਡੇ ਪਿੰਡ 'ਚ ਤਾਂ ਘੱਟੋ ਘੱਟ ਛੇ ਸੱਤ ਮੋੜ ਪੈਂਦੇ ਆ ਪਿੰਡ ਦੇ। ਸੋ ਇਹੀ ਬੇਨਤੀ ਕਰਕੇ ਆਏ ਆ, ਨਾਲ ਜਥੇਬੰਦੀ ਹੈਗੀ ਵੀ ਇਹਨੂੰ ਸਿੱਧਾ ਲੰਘਾਇਆ ਜਾਵੇ ਸਾਡੀ।
ਤੇ ਐਸਡੀਐਮ ਸਾਹਿਬ ਕੀ ਕਹਿੰਦੇ ਜੀ?
ਉਹ ਫਿਰ ਉਹਨਾਂ ਨੇ ਕਿਹਾ ਵੀ ਅਸੀਂ ਤੇ ਕਰਦੇ ਹਾਂ ਗੱਲਬਾਤ, ਕਰਦੇ ਹਾਂ ਵੀ ਤੇ ਗੌਰ ਕਰਾਂਗੇ। ਡੀ ਸਾਹਿਬ ਨੂੰ ਵੀ ਤੁਸੀਂ ਮਿਲ ਲਓ ਜੀ, ਉਹਨਾਂ ਨੇ ਇਹੀ ਗੱਲ।
ਮੈਂ ਰਿਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਏਕਤਾ ਸਿੱਧੂਪੁਰ। ਅ, ਜੋ ਅੱਜ ਇੱਕ ਮਸਲਾ ਆਇਆ ਸੀ ਅਹਿਮ, ਜਿਹੜਾ ਮੌੜ ਤੋਂ ਸੀਵਰੇਜ ਪੈ ਕੇ ਗੰਦੇ ਨਾਲੇ 'ਚ ਨਿਕਲਦਾ, ਉਹ ਇੱਕ ਨਾਲ ਹੀ ਪਿੰਡ ਮੌੜ ਦਾ ਕਹਿ ਲਈਏ ਆਉਂਦਾ ਗਾ ਘਸੋਖਾਨਾ, ਛੋਟਾ ਜਿਹਾ ਪਿੰਡ ਆ। ਛੋਟੇ ਜਿਹੇ ਪਿੰਡ ਦੇ ਜਮਾਂ ਵਿਚਾਲ ਦੀ ਜਿਹੜੀ ਸੀਵਰੇਜ ਪਾਈਪਲਾਈਨ ਆ, ਪ੍ਰਸ਼ਾਸਨ ਧੱਕੇ ਨਾਲ ਉਹ ਪਾਉਣ ਜਾ ਰਿਹਾ, ਜਿਹੜਾ ਕਿ ਪਿੰਡ ਨੂੰ ਬੜੀ ਦਿੱਕਤ ਆ। ਉੱਥੋਂ ਦੀ ਜੇ ਕਹਿ ਲਈਏ ਵੱਡੀ ਦਿੱਕਤ ਮੇਨ ਪੀਣ ਵਾਲੇ ਪਾਣੀ ਦੀ ਆ, ਪਾਈਪਾਂ ਵਗੈਰਾ ਪਈਆਂ ਹੋਈਆਂ, ਪਿੰਡ ਦੀਆਂ ਛੋਟੀਆਂ ਛੋਟੀਆਂ ਗਲੀਆਂ ਨਾਲ, ਛੋਟੀ ਸੜਕ ਆ, ਪਾਸੇ ਦਰਖਤ ਲੱਗੇ ਹੋਏ, ਉੱਥੋਂ ਦੀ ਧੱਕੇ ਨਾਲ ਟਪਾਉਣਾ ਚਾਹੁੰਦਾ, ਜਿਹੜਾ ਕਿ ਦੂਜੇ ਪਾਸੇ ਰਾਹ ਗਾ, ਵੱਡਾ ਰੋਡ ਮਾਨਸਾ ਬਠਿੰਡਾ ਨੂੰ ਜਿਹੜਾ ਜਾਂਦਾ, ਮਾਨਸਾ ਤੋਂ ਬਠਿੰਡਾ ਨੂੰ, ਮੌੜ ਤੋਂ ਬਠਿੰਡਾ ਨੂੰ, ਉੱਥੋਂ ਦੇ ਪਹਿਲਾਂ ਵੀ ਪੈ ਕੇ ਗਿਆ ਹੋਇਆ। ਅ, ਲਗਭਗ ਚਾਰ ਕੁ ਕਿਲੋਮੀਟਰ ਟੋਟਾ ਜਿਹੜਾ ਉਹ ਰਹਿੰਦਾ। ਅਸੀਂ ਮੰਗ ਕਰਦੇ ਹਾਂ ਕਿ ਉਹ ਟੋਟੇ ਦੇ ਨਾਲ ਕਿਸੇ ਨੂੰ ਕੋਈ ਦਿੱਕਤ ਨਹੀਂ, ਕਿਸੇ ਨੂੰ ਕੋਈ ਰੁਕਾਵਟ ਨਹੀਂ, ਉਹਦੇ ਨਾਲ ਦੀ ਉਹ ਜਿਹੜਾ ਪਾਣੀ ਹੈ ਸੀਵਰੇਜ ਦਾ ਨਾਲ ਨਾਲ ਗੰਦੇ ਨਾਲੇ ਦੇ ਵਿੱਚ ਪਾਇਆ ਜਾਂਦਾ। ਪਰ ਪਤਾ ਨਹੀਂ ਪ੍ਰਸ਼ਾਸਨ ਕਿਉਂ ਅੜੀਅਲ ਵਤੀਰਾ ਕਰ ਰਿਹਾ ਵੀ ਉੱਥੋਂ ਦੀ ਪਾਵਾਂਗਾ। ਅੱਜ ਅਸੀਂ ਅ, ਪਿੰਡ ਦੀ ਸਾਰੀ ਪੰਚਾਇਤ ਆ, ਪਿੰਡ ਦੀ ਪੰਚਾਇਤ ਨੇ ਬਾਕਾਇਦਾ ਪਿੰਡ ਦੇ ਵਿੱਚ ਅ, ਮਤਾ ਪਾਇਆ ਹੋਇਆ ਗਾ ਗ੍ਰਾਮ ਪੰਚਾਇਤ ਸਦਕਾ। ਜੇਕਰ ਗ੍ਰਾਮ ਪੰਚਾਇਤ ਦਾ ਮਤਾ ਅਹਿਮ ਹੁੰਦਾ ਗਾ, ਸਾਰੀਆਂ ਆਪਣੀਆਂ ਕਾਨੂੰਨੀ ਵਿਵਸਥਾ ਸਜ਼ਾਵਾਂ ਜਿਹੜੀਆਂ ਬਣਦੀਆਂ ਨੇ ਕਿ ਗ੍ਰਾਮ ਪੰਚਾਇਤ ਦਾ ਮਤਾ ਜਿਹੜਾ ਅਹਿਮ ਆ, ਉਹ ਮਤਾ ਪਾਇਆ ਹੋਇਆ ਗਾ। ਮਤਾ ਪਾ ਕੇ ਐਸ ਡੀ ਨੂੰ ਕਾਪੀ ਦਿੱਤੀ ਹੋਈ ਇਹਦੀ ਤੇ ਨਾਲ ਡੀਸੀ ਸਾਹਿਬ ਨੂੰ ਦਿੱਤੀ ਹੋਈ ਹੈਗੀ ਕਿ ਸਾਡੀ ਜਿਹੜੀ ਮੇਨ ਮੰਗ ਆ, ਸਮੱਸਿਆ ਪਿੰਡ ਦੇ ਵਿਚਾਲਵੀਂ ਦੀ ਨਾ ਜਾਵੇ। ਦੂਜਾ ਇਹ ਆ ਕਿ ਇੱਕ ਕਿਲੋਮੀਟਰ ਦੇ ਵਿੱਚ ਲਗਭਗ ਘੇਰੇ ਦੇ ਵਿੱਚ ਘੱਟੋ ਘੱਟ ਪੰਜ ਛੇ ਮੇਜਰ ਵੱਡੇ ਮੋੜ ਨੇ ਪਿੰਡ ਦੇ, ਉਹਨਾਂ ਦਾ ਵੀ ਧਿਆਨ ਰੱਖਿਆ ਜਾਵੇ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਖਾਮਖਾ ਐਵੇਂ ਪਿੰਡ ਦੇ ਵਿੱਚ ਧੱਕੇ ਨਾਲ ਪਾਈਪਾਂ ਨਾ ਪਾਈਆਂ ਜਾਣ। ਜੇਕਰ ਧੱਕਾ ਕਰੂ ਪ੍ਰਸ਼ਾਸਨ ਤਾਂ ਅਸੀਂ ਜਥੇਬੰਦੀ ਡਟ ਕੇ ਪਿੰਡ ਦਾ ਸਾਥ ਦੇਵਾਂਗੇ। ਜਿਹੜੀ ਸਿੱਧੀ ਆ ਉਹ ਆਪਣੇ ਰੋਡ ਦੇ ਨਾਲ, ਬਠਿੰਡੇ ਦੇ ਨਾਲ ਉਹ ਸਿੱਧੀ ਪਾਈਪਲਾਈਨ ਉੱਥੋਂ ਦੀ ਰਸਤਾ ਬਿਲਕੁਲ ਵਾਧੂ, ਉੱਥੋਂ ਦੀ ਜਿਹੜਾ ਪਾਣੀ ਦਾ ਨਿਕਾਸ ਉਹ ਕੀਤਾ ਜਾਵੇ।
ਧੰਨਵਾਦ।